ਅਸਤੀਫਾ ਦੇ ਦਿੱਤਾ।
ਦੇਖੋ, ਮੈਨੂੰ ਡਾਕਟਰ ਚੀਮੇ ਦੇ ਟਵੀਟ ਤੋਂ ਪਤਾ ਲੱਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਦੇ ਟਵੀਟ ਦੇ ਮੁਤਾਬਕ ਇਹ ਅਸਤੀਫਾ ਉਹਨਾਂ ਨੇ ਵਰਕਿੰਗ ਕਮੇਟੀ ਨੂੰ ਐਡਰੈਸ ਕੀਤਾ ਹੈ। ਪਰ ਮੇਰੇ ਲਈ ਜ਼ਾਤੀ ਤੌਰ 'ਤੇ ਬਹੁਤ ਵੱਡਾ ਇੱਕ ਸ਼ੌਕ ਸੀ ਤੇ ਨਾ ਮੰਨੇ ਜਾਣ ਵਾਲੀ ਗੱਲ ਦੇ ਤੌਰ 'ਤੇ ਹੋਈ। ਪਰ ਮੈਨੂੰ ਇੱਕ ਗੱਲ ਇਹਦੇ ਵਿੱਚ ਜ਼ਰੂਰ ਹੌਸਲਾ ਮਿਲਿਆ ਕਿ ਜਿਹੜੇ ਲੋਕ ਸਮਝਦੇ ਸੀ ਕਿ ਸ਼ਾਇਦ ਸਰਦਾਰ ਸੁਖਬੀਰ ਸਿੰਘ ਨੂੰ ਪੋਜੀਸ਼ਨ ਪਿਆਰੀ ਹੈ, ਉਹਨਾਂ ਨੇ ਅੱਜ ਉਹਨਾਂ ਮੂੰਹਾਂ 'ਤੇ ਚਪੇੜ ਮਾਰੀ ਹੈ ਕਿ ਸੁਖਬੀਰ ਸਿੰਘ ਬਾਦਲ ਪੰਥ ਅਤੇ ਪੰਜਾਬ ਲਈ ਸਭ ਕੁਝ ਕਰ ਸਕਦਾ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੰਟਰੀਬਿਊਸ਼ਨ ਆ ਪ੍ਰੈਜ਼ੈਂਟ ਪੰਜਾਬ ਨੂੰ ਮੌਜੂਦਾ ਹਾਲਾਤ ਵਿੱਚ ਲਿਆਉਣ ਲਈ, ਉਹ ਹਿਸਟਰੀ ਨਹੀਂ ਕਦੇ ਭੁਲਾ ਸਕਦੀ। ਅਤੇ ਮੈਂ ਸਮਝਦਾ ਕਿ ਜੇ ਅੱਜ ਪੰਜਾਬ ਵਿੱਚ ਕੋਈ ਕੱਦਾਵਰ ਪੋਲੀਟੀਕਲ ਲੀਡਰ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਵੀ ਮੁਕਾਬਲਾ ਨਹੀਂ ਕਰਦਾ। ਮੈਂ ਜ਼ਾਤੀ ਤੌਰ 'ਤੇ I am really shocked ਅਤੇ ਮੈਨੂੰ ਇਸ ਗੱਲ ਦਾ ਬੜਾ ਧੱਕਾ ਲੱਗਿਆ ਕਿ ਮੇਰੇ ਨਾਲ ਤਾਂ ਗੱਲ ਤੱਕ ਵੀ ਨਹੀਂ ਹੋਈ ਅਤੇ ਮੈਨੂੰ ਤਾਂ ਪ੍ਰੈਸ ਦੇ ਜ਼ਰੀਏ ਪਤਾ ਲੱਗਿਆ ਅਸਤੀਫਾ ਦਿੱਤਾ। ਪਰ ਮੈਂ I am solidly behind Sardar Sukhbir Singh Badal.
Sir, ਇਹ ਵਿਰੋਧੀਆਂ ਨੂੰ ਜਵਾਬ ਹੈ ਜਾਂ ਵਿਰੋਧੀਆਂ ਜਿੱਤ ਹੈ?
ਮੂੰਹ 'ਤੇ ਚਪੇੜ, ਜਵਾਬ ਨਹੀਂ ਚਪੇੜ।
ਵਿਰੋਧੀਆਂ ਨੂੰ।
ਹਾਂ,
ਤੇ ਜਿਹੜੀ ਗੱਲ ਕਹੀ ਜਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਬੀਜੇਪੀ ਦੇ ਨਾਲ ਸਮਝੌਤਾ ਕਰ ਸਕਦੇ ਨੇ, ਗਠਬੰਧਨ।
ਬੀਜੇਪੀ ਨਾਲ ਸਮਝੌਤੇ ਦੀ ਕਿੱਥੇ ਗੱਲ ਜੀ? ਪੰਜਾਬ ਉਹ ਚੰਡੀਗੜ੍ਹ ਦੇ ਵੀ ਡਾਕਾ ਮਾਰੀ ਜਾਂਦੇ, ਉਹ ਪਹਿਲਾਂ ਕੀ ਦੇਣਾ, ਹੁਣ ਨਵੇਂ ਡਾਕੇ ਕੌਣ ਕਰ ਲੂ ਬੀਜੇਪੀ ਨਾਲ ਸਮਝੌਤਾ? ਇਹ ਹਾਲਤਾਂ 'ਚ ਪੰਜਾਬ 'ਚ ਕੋਈ ਹੈ?
ਸਰ, ਵਿਰੋਧੀਆਂ ਦਾ ਇਹ ਵੀ ਕਹਿਣਾ ਸੀ ਕਿ ਕਿਤੇ ਨਾ ਕਿਤੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜੇਕਰ ਪੰਜਾਬ 'ਚ ਦੁਬਾਰਾ ਤੋਂ ਰਿਵਾਈਜ਼ ਕਰਨਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ।
ਉਹ ਕੋਰਾ ਝੂਠ। ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਚਾਰ ਵਿਧਾਨ ਸਭਾ ਚੋਣਾਂ ਲੜੇ ਕਿਉਂ ਨਹੀਂ? ਅਕਾਲੀ ਦਲ ਨੇ ਤਾਂ ਨਹੀਂ ਲੜੀਆਂ। ਦੇਖੋ, ਉਹ ਪੰਥਕ ਜਥੇਬੰਦੀਆਂ ਵੀ ਕਹਿੰਦੇ ਅਸੀਂ ਲੜਾਂਗੀਆਂ, ਆ ਭਗੌੜੇ ਵੀ ਕਹਿੰਦੇ ਸੀ ਅਸੀਂ ਲੜਾਂਗੇ, ਸਾਰੇ ਭੱਜ ਗਏ। ਕਿਉਂ ਭੱਜ ਗਏ? ਕਿਉਂਕਿ ਇਹ ਗਜਾ 'ਚ ਅਕਾਲੀ ਦਲ ਦੇ ਡੰਡੇ ਉਡਾਉਣ ਵਾਲੇ ਆ, ਇਹ ਕੁਛ ਨਹੀਂ, ਏਜੰਸੀਆਂ ਤੇ ਆਰਐਸਐਸ ਦੇ ਬੰਦੇ ਨੇ ਸਾਰੇ। ਤੁਹਾਨੂੰ ਦੱਸਤੀ ਗੱਲ।
ਤੇ ਦੂਜਾ, ਸੁਖਬੀਰ ਸਿੰਘ ਬਾਦਲ ਨੇ ਕੀ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਸੀਨੀਅਰ ਲੀਡਰਸ਼ਿਪ ਨੂੰ ਪਹਿਲਾਂ ਪੁੱਛਣਾ ਚਾਹੀਦਾ ਸੀ?
ਦੇਖੋ ਜੀ, ਕਿਸੇ ਨੂੰ ਕੀਤਾ ਕੰਸਲਟ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ, ਪਰ ਮੈਨੂੰ ਨਹੀਂ ਕੀਤਾ। I am really shocked.
ਅੱਛਾ ਗਰੇਵਾਲ ਸਾਹਿਬ, ਚੰਦੂਮਾਜਰਾ ਸਾਹਿਬ ਆਖਦੇ ਨੇ ਕਿ ਅਸਤੀਫਾ ਦੇਣਾ ਬੜਾ ਜ਼ਰੂਰੀ ਸੀ।
ਚਲੋ ਕਹੀ ਜਾਣ ਦਿਓ ਉਹਦੇ ਕਿ ਮੈਂ ਹਰ ਇਰਰੈਲੇਵੈਂਟ ਬੰਦੇ ਦੇ ਗੱਲ ਦਾ ਜਵਾਬ ਨਹੀਂ ਦਿੰਦਾ ਹੁੰਦਾ।
ਅਸਤੀਫਾ ਦੇ ਦਿੱਤਾ।
ਦੇਖੋ, ਮੈਨੂੰ ਡਾਕਟਰ ਚੀਮੇ ਦੇ ਟਵੀਟ ਤੋਂ ਪਤਾ ਲੱਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਦੇ ਟਵੀਟ ਦੇ ਮੁਤਾਬਕ ਇਹ ਅਸਤੀਫਾ ਉਹਨਾਂ ਨੇ ਵਰਕਿੰਗ ਕਮੇਟੀ ਨੂੰ ਐਡਰੈਸ ਕੀਤਾ ਹੈ। ਪਰ ਮੇਰੇ ਲਈ ਜ਼ਾਤੀ ਤੌਰ 'ਤੇ ਬਹੁਤ ਵੱਡਾ ਇੱਕ ਸ਼ੌਕ ਸੀ ਤੇ ਨਾ ਮੰਨੇ ਜਾਣ ਵਾਲੀ ਗੱਲ ਦੇ ਤੌਰ 'ਤੇ ਹੋਈ। ਪਰ ਮੈਨੂੰ ਇੱਕ ਗੱਲ ਇਹਦੇ ਵਿੱਚ ਜ਼ਰੂਰ ਹੌਸਲਾ ਮਿਲਿਆ ਕਿ ਜਿਹੜੇ ਲੋਕ ਸਮਝਦੇ ਸੀ ਕਿ ਸ਼ਾਇਦ ਸਰਦਾਰ ਸੁਖਬੀਰ ਸਿੰਘ ਨੂੰ ਪੋਜੀਸ਼ਨ ਪਿਆਰੀ ਹੈ, ਉਹਨਾਂ ਨੇ ਅੱਜ ਉਹਨਾਂ ਮੂੰਹਾਂ 'ਤੇ ਚਪੇੜ ਮਾਰੀ ਹੈ ਕਿ ਸੁਖਬੀਰ ਸਿੰਘ ਬਾਦਲ ਪੰਥ ਅਤੇ punjab ਲਈ ਸਭ ਕੁਝ ਕਰ ਸਕਦਾ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੰਟਰੀਬਿਊਸ਼ਨ ਆ ਪ੍ਰੈਜ਼ੈਂਟ punjab ਨੂੰ ਮੌਜੂਦਾ ਹਾਲਾਤ ਵਿੱਚ ਲਿਆਉਣ ਲਈ, ਉਹ ਹਿਸਟਰੀ ਨਹੀਂ ਕਦੇ ਭੁਲਾ ਸਕਦੇ। ਅਤੇ ਮੈਂ ਸਮਝਦਾ ਕਿ ਜੇ ਅੱਜ punjab ਵਿੱਚ ਕੋਈ ਕੱਦਾਵਰ ਪੋਲੀਟੀਕਲ ਲੀਡਰ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਵੀ ਮੁਕਾਬਲਾ ਨਹੀਂ ਕਰਦਾ। ਮੈਂ ਜ਼ਾਤੀ ਤੌਰ 'ਤੇ I am really shocked ਅਤੇ ਮੈਨੂੰ ਇਸ ਗੱਲ ਦਾ ਬੜਾ ਧੱਕਾ ਲੱਗਿਆ ਕਿ ਮੇਰੇ ਨਾਲ ਤਾਂ ਗੱਲ ਤੱਕ ਵੀ ਨਹੀਂ ਹੋਈ ਅਤੇ ਮੈਨੂੰ ਤਾਂ ਪ੍ਰੈਸ ਦੇ ਜ਼ਰੀਏ ਪਤਾ ਲੱਗਿਆ ਅਸਤੀਫਾ ਦਿੱਤਾ, ਪਰ ਮੈਂ I am solidly behind Sardar Sukhbir Singh Badal.
Sir, ਇਹ ਵਿਰੋਧੀਆਂ ਨੂੰ ਜਵਾਬ ਹੈ ਜਾਂ ਵਿਰੋਧੀਆਂ ਜਿੱਤ
ਮੂੰਹ 'ਤੇ ਚਪੇੜ, ਜਵਾਬ ਨਹੀਂ ਚਪੇੜ।
ਵਿਰੋਧੀਆਂ ਨੂੰ?
ਹਾਂ,
ਤੇ ਜਿਹੜੀ ਗੱਲ ਕਹੀ ਜਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਬੀਜੇਪੀ ਦੇ ਨਾਲ ਸਮਝੌਤਾ ਕਰ ਸਕਦੇ ਨੇ, ਗਠਬੰਧਨ,
ਬੀਜੇਪੀ ਨਾਲ ਸਮਝੌਤੇ ਦੀ ਕਿੱਥੇ ਗੱਲ ਜੀ? punjab ਉਹ ਚੰਡੀਗੜ੍ਹ ਦੇ ਵੀ ਡਾਕਾ ਮਾਰੀ ਜਾਂਦੇ, ਉਹ ਪਹਿਲਾਂ ਕੀ ਦੇਣਾ, ਹੁਣ ਨਵੇਂ ਡਾਕੇ ਕੌਣ ਕਰ ਲੂ ਬੀਜੇਪੀ ਨਾਲ ਸਮਝੌਤਾ? ਇਹ ਹਾਲਤਾਂ 'ਚ punjab 'ਚ ਕੋਈ ਹੈ?
ਸਰ, ਵਿਰੋਧੀਆਂ ਦਾ ਇਹ ਵੀ ਕਹਿਣਾ ਸੀ ਕਿ ਕਿਤੇ ਨਾ ਕਿਤੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜੇਕਰ punjab 'ਚ ਦੁਬਾਰਾ ਦੀ ਰਿਵਾਈਜ਼ ਕਰਨਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ।
ਉਹ ਕੋਰਾ ਝੂਠ। ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਚਾਰ ਵਿਧਾਨ ਸਭਾ ਚੋਣਾਂ ਲੜੇ ਕਿਉਂ ਨਹੀਂ? ਅਕਾਲੀ ਦਲ ਨੇ ਤਾਂ ਨਹੀਂ ਲੜੀਆਂ। ਦੇਖੋ, ਉਹ ਪੰਥਕ ਜਥੇਬੰਦੀਆਂ ਵੀ ਕਹਿੰਦੀਆਂ ਸੀ ਅਸੀਂ ਲੜਾਂਗੀਆਂ, ਆ ਭਗੌੜੇ ਵੀ ਕਹਿੰਦੇ ਸੀ ਅਸੀਂ ਲੜਾਂਗੇ, ਸਾਰੇ ਭੱਜ ਗਏ। ਕਿਉਂ ਭੱਜ ਗਏ? ਕਿਉਂਕਿ ਇਹ ਗਜਾ 'ਚ ਅਕਾਲੀ ਦਲ ਦੇ ਡੰਡੇ ਉਡਾਉਣ ਵਾਲੇ ਆ, ਇਹ ਕੁਛ ਨਹੀਂ, ਏਜੰਸੀਆਂ ਤੇ ਆਰਐਸਐਸ ਦੇ ਬੰਦੇ ਨੇ ਸਾਰੇ। ਤੁਹਾਨੂੰ ਦੱਸਤੀ ਗੱਲ।
ਤੇ ਦੂਜਾ, ਸੁਖਬੀਰ ਸਿੰਘ ਬਾਦਲ ਨੇ ਕੀ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਸੀਨੀਅਰ ਲੀਡਰਸ਼ਿਪ ਨੂੰ ਪਹਿਲਾਂ ਪੁੱਛਣਾ ਚਾਹੀਦਾ ਸੀ?
ਦੇਖੋ ਜੀ, ਕਿਸੇ ਨੂੰ ਕੀਤਾ ਕੰਸਲਟ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ, ਪਰ ਮੈਨੂੰ ਨਹੀਂ ਕੀਤਾ। I am really shocked.
ਅੱਛਾ ਗਰੇਵਾਲ ਸਾਹਿਬ, ਚੰਦੂਮਾਜਰਾ ਸਾਹਿਬ ਆਖਦੇ ਨੇ ਕਿ ਅਸਤੀਫਾ ਦੇਣਾ ਬੜਾ ਜ਼ਰੂਰੀ ਸੀ।
ਚਲੋ ਕਹੀ ਜਾਣ ਦਿਓ ਉਹਦੇ ਕਿ ਮੈਂ ਹਰ ਇਰਰੈਲੇਵੈਂਟ ਬੰਦੇ ਦੇ ਗੱਲ ਦਾ ਜਵਾਬ ਨਹੀਂ ਦਿੰਦਾ ਹੁੰਦਾ।